Chandigarh ਵਿੱਚ ਵੱਡੇ ਪੱਧਰ ਤੇ ਬਹਿਸ ਸ਼ੁਰੂ ਹੋ ਗਈ ਹੈ ਵੀ ਕੀ ਹੁਣ Chandigarh 'ਚ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੀ ਸੇਲ ਪਰਚੇਜ ਤੇ ਬ੍ਰੇਕਾਂ ਲੱਗ ਜਾਣਗੀਆਂ, ਕੀ Chandigarh ਦੀ Property ਬੇਹੱਦ ਮਹਿੰਗੀ ਹੋ ਜਾਏਗੀ ਔਰ ਕੀ ਹੁਣ ਪ੍ਰਾਪਰਟੀ ਦੀਆਂ ਰਜਿਸਟਰੀਆਂ ਕਰਵਾਉਣ ਲਈ ਲੋਕਾਂ ਨੂੰ ਵੱਡੇ ਪੱਧਰ ਤੇ ਆਪਣੀਆਂ ਜੇਬਾਂ ਖਾਲੀ ਕਰਨੀਆਂ ਪੈਣਗੀਆਂ। ਦਰਅਸਲ ਪੰਜ ਮਾਰਚ ਨੂੰ Chandigarh ਪ੍ਰਸ਼ਾਸਨ ਨੇ ਰਿਵਾਈਜ਼ਡ ਕਲੈਕਟਰ ਰੇਟ ਦੀ ਇੱਕ ਸੂਚੀ ਜਾਰੀ ਕੀਤੀ ਸੀ, ਪ੍ਰਪੋਜ਼ ਕੀਤਾ ਸੀ ਵੀ ਕੀ ਕਲੈਕਟਰ ਰੇਟਾਂ ਵਿੱਚ ਇਹਨਾਂ ਦਰਾਂ ਮੁਤਾਬਕ ਵਾਧਾ ਕਰ ਦਿੱਤਾ ਜਾਵੇ। ਜਦੋਂ ਇਹ ਪ੍ਰਪੋਜ਼ਡ ਜਿਹੜੀ ਲਿਸਟ ਬਾਹਰ ਆਈ ਸੀ ਔਰ ਇਸ ਪ੍ਰਪੋਜ਼ਲ ਤੇ ਵੱਡੇ ਪੱਧਰ ਤੇ Chandigarh ਲੋਕਾਂ ਨੇ ਇਤਰਾਜ਼ ਉਠਾਏ ਸੀ, ਖਾਸ ਕਰਕੇ Chandigarh ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਤੇ ਉਹਨਾਂ ਦੇ ਨਾਲ ਹੋਰ ਵੱਡੇ ਪੱਧਰ ਤੇ ਮੋਹਤਬਰ ਜਿਹੜੇ ਸੀ Chandigarh ਦੇ, ਉਹਨਾਂ ਨੇ ਆਪਣੇ ਇਤਰਾਜ਼ ਪ੍ਰਸ਼ਾਸਨ ਨੂੰ ਬਕਾਇਦਾ ਲਿਖਤੀ ਤੌਰ ਤੇ ਦੇ ਕੇ ਉਠਾਏ ਸੀ। ਇਸੇ ਤਰ੍ਹਾਂ ਪ੍ਰਾਪਰਟੀ ਐਸੋਸੀਏਸ਼ਨ ਦੇ ਪ੍ਰਧਾਨ ਜਿਹੜੇ ਨੇ ਕਮਲ ਗੁਪਤਾ, ਇਸੇ ਤਰ੍ਹਾਂ ਵਿਕਰਮ ਚੋਪੜਾ, ਸੁਭਾਸ਼ ਸ਼ਰਮਾ ਤੇ ਹੋਰ ਕਈ ਜਿਹੜੇ ਮੋਹਤਬਰ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਇਹ ਕਿਸੇ ਤਰ੍ਹਾਂ ਵੀ ਉਚਿਤ ਨਹੀਂਗਾ ਇੰਨੇ ਵੱਡੇ ਪੱਧਰ ਤੇ ਕਲੈਕਟਰ ਰੇਟਾਂ ਵਿੱਚ ਵਾਧਾ ਕਰਨਾ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਪ੍ਰਸ਼ਾਸਨ ਵੱਲੋਂ ਉਹ ਸਾਰੇ ਜਿਹੜੇ ਪ੍ਰਪੋਜ਼ਲ ਦੇ ਉੱਪਰ ਇਤਰਾਜ਼ ਦਿੱਤੇ ਸੀ Chandigarh ਦੇ ਕਈ ਮੋਹਤਬਰ ਲੋਕਾਂ ਨੇ, ਉਹਨਾਂ ਨੂੰ ਦਰਕਨਾਰ ਕਰਕੇ ਹੁਣ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਪੱਕੇ ਤੌਰ ਤੇ ਵੀ ਜਿਹੜੇ ਹੁਣ ਕਲੈਕਟਰ ਰੇਟ ਕੀ ਹੋਣਗੇ। ਔਰ ਇਸ ਸਬੰਧ ਵਿੱਚ ਬਕਾਇਦਾ ਪ੍ਰਸ਼ਾਸਨ ਨੇ ਸਪਸ਼ਟ ਕਰ ਦਿੱਤਾ ਵੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਹ ਕਲੈਕਟਰ ਰੇਟ ਹੁਣ Chandigarh 'ਚ ਲਾਗੂ ਹੋ ਜਾਣਗੇ। ਔਰ ਇਹ ਲਾਗੂ ਹੋਣ ਨਾਲ ਵੱਡੇ ਪੱਧਰ ਤੇ ਇਹ ਚਰਚਾ ਚੱਲ ਪਈ ਹੈ ਵੀ ਇਹਦੇ ਨਾਲ ਪ੍ਰਾਪਰਟੀ ਜਿਹੜੀ ਹੈ ਉਹਨੂੰ ਸੇਲ ਪਰਚੇਜ ਤੇ ਵੀ ਬ੍ਰੇਕਾਂ ਲੱਗਣਗੀਆਂ, ਮਹਿੰਗੀ ਵੀ ਹੋਊਗੀ ਔਰ ਖਾਸ ਕਰਕੇ ਜਿਹੜੇ ਲੋਕਾਂ ਨੇ ਪ੍ਰਾਪਰਟੀਆਂ ਵੇਚਣੀਆਂ ਜਾਂ ਖਰੀਦਣੀਆਂ ਨੇ ਉਹਨਾਂ ਨੂੰ ਰਜਿਸਟਰੀਆਂ ਕਰਾਉਣ ਵੇਲੇ ਬਹੁਤ ਵੱਡੀ ਮੋਟੀ ਅਮਾਉਂਟ ਅਦਾ ਕਰਨੀ ਪਵੇਗੀ। ਹੈ ਕੀ ਹੈ ਉਹ ਤੁਹਾਨੂੰ ਦੱਸਾਂਗੇ। ਇਹ ਜਿਹੜੀ ਹੁਣ ਨਵੇਂ ਕਲੈਕਟਰ ਰੇਟ ਤੈਅ ਕੀਤੇ ਨੇ, ਇਹਦੇ ਵਿੱਚ ਮੋਟੇ ਤੌਰ ਤੇ ਕਿਹਾ ਜਾਂਦਾ ਵੀ ਹੁਣ ਰਜਿਸਟਰੀ ਕਰਵਾਉਣ ਮੌਕੇ ਤਕਰੀਬਨ ਪਹਿਲਾਂ ਤੋਂ ਡਬਲ ਖਰਚਾ ਲੋਕਾਂ ਦਾ ਜਿਹੜਾ ਹੋਊਗਾ। ਸਟੈਂਪ ਡਿਊਟੀ ਤਕਰੀਬਨ ਡਬਲ ਹੋ ਜਾਊਗੀ। ਔਰ ਇਹ ਗੱਲ ਵੀ ਸਾਹਮਣੇ ਆਈ ਆ ਵੀ ਪਿਛਲੇ ਦੋ ਦਹਾਕਿਆਂ ਦੌਰਾਨ ਕਲੈਕਟਰ ਰੇਟ 'ਤੇ ਸਭ ਤੋਂ ਵੱਧ ਵਾਧਾ ਜਿਹੜਾ ਦੇਖਿਆ ਗਿਆ ਹੈ ਔਰ ਕਈ ਖੇਤਰਾਂ ਵਿੱਚ ਇੱਕ ਸੌ ਪੰਜਾਹ ਫੀਸਦ ਰੇਟਾਂ 'ਚ ਵਾਧਾ ਹੋਣ ਦੇ ਜਿਹੜੇ ਅਸਾਰ ਬਣ ਗਏ ਨੇ। ਤੇ ਜੇ ਥੋੜੀ ਤੁਹਾਨੂੰ ਬਰੀਫ ਕਰੀਏ ਵੀ ਕਿਹੜੇ-ਕਿਹੜੇ ਖੇਤਰ 'ਚ ਕੀ ਰੇਟ ਨੇ, ਤੇ ਮੇਰਾ ਖਿਆਲ ਉਹਦੇ ਨਾਲ ਗੱਲ ਹੋਰ ਸਪਸ਼ਟ ਹੋਏਗੀ। ਚੰਡੀਗੜ੍ਹ ਪ੍ਰਸ਼ਾਸਨ ਨੇ ਰੈਜ਼ੀਡੈਂਟਸ ਪ੍ਰਾਪਰਟੀ ਜਿਹੜੀ ਹੈ, ਸੈਕਟਰ ਇੱਕ ਤੋਂ ਸੈਕਟਰ ਬਾਰਾਂ ਤੱਕ ਪੰਜ ਮਰਲੇ ਦੀ ਪ੍ਰਾਪਰਟੀ ਜਿਹੜੀ ਹੈ, ਉਹਦੇ ਕਲੈਕਟਰ ਰੇਟ ਜਿਹੜੇ ਨੇ ਵਰਗ ਗੱਜ ਦੇ ਹਿਸਾਬ ਨਾਲ ਤੈਅ ਕੀਤੇ ਨੇ, ਜਿੱਥੇ ਪਹਿਲੋਂ ਇਹਨਾਂ ਸੈਕਟਰਾਂ ਵਿੱਚ ਕਲੈਕਟਰ ਰੇਟ ਅਠੱਤਰ ਹਜ਼ਾਰ ਦੋ ਸੌ ਪੰਜਾਹ ਰੁਪਏ ਪ੍ਰਤੀ ਵਰਗ ਗੱਜ ਸੀ, ਉਹ ਹੁਣ ਵੱਧ ਕੇ ਇੱਕ ਲੱਖ ਅਠੱਤਰ ਹਜ਼ਾਰ ਛੇ ਸੌ ਰੁਪਏ ਹੋ ਗਿਆ। ਤੇ ਇਹਦੇ ਨਾਲ ਹੁਣ ਸਟੈਂਪ ਡਿਊਟੀ ਜਿੱਥੇ ਪਹਿਲੋਂ ਚਾਰ ਲੱਖ ਉਨਾਨਵੇਂ ਹਜ਼ਾਰ ਰੁਪਏ ਲੱਗਦੀ ਸੀ, ਹੁਣ ਗਿਆਰਾਂ ਲੱਖ ਸੋਲਾਂ ਹਜ਼ਾਰ ਰੁਪਏ ਲੱਗਣ ਦੇ ਅਸਾਰ ਬਣ ਗਏ ਨੇ। ਇਸੇ ਤਰ੍ਹਾਂ ਸੈਕਟਰ ਚੌਦਾਂ ਤੋਂ ਸੈਕਟਰ ਸੈਂਤੀ ਤੱਕ ਦੀ ਜਿਹੜੀ ਪ੍ਰਾਪਰਟੀ ਹੈ, ਉਹਦੇ ਤੇ ਕਲੈਕਟਰ ਰੇਟ ਪਹਿਲੋਂ ਸੀ ਚੁਹੱਤਰ ਹਜ਼ਾਰ ਤਿੰਨ ਸੌ ਅਠੱਤੀ ਰੁਪਏ, ਜੋ ਹੁਣ ਵੱਧ ਕੇ ਇੱਕ ਲੱਖ ਸੰਤਾਲੀ ਹਜ਼ਾਰ ਛੇ ਸੌ ਰੁਪਏ ਜਿਹੜਾ ਹੋ ਗਿਆ। ਔਰ ਇਸ ਸੈਕਟਰ ਚੌਦਾਂ ਤੇ ਸੈਂਤੀ ਦੀਆਂ ਪ੍ਰਾਪਰਟੀਆਂ ਉੱਪਰ ਸਟੈਂਪ ਡਿਊਟੀ ਜਿਹੜੀ ਹੈ, ਜਿੱਥੇ ਪਹਿਲੋਂ ਚਾਰ ਲੱਖ ਚੌਂਹਠ ਹਜ਼ਾਰ ਰੁਪਏ ਲੱਗਦੀ ਸੀ, ਹੁਣ ਨੌ ਲੱਖ ਬਾਈ ਹਜ਼ਾਰ ਰੁਪਏ ਲੱਗੇਗੀ। ਤੇ ਜੇ ਸੈਕਟਰ ਅਠੱਤੀ ਤੇ ਇਸ ਤੋਂ ਅੱਗੇ ਦੇ ਸੈਕਟਰਾਂ ਦੀ ਗੱਲ ਕਰੀਏ ਪੰਜ ਮਰਲਾ ਪ੍ਰਾਪਰਟੀ ਦੀ, ਤੇ ਕਲੈਕਟਰ ਰੇਟ ਜਿੱਥੇ ਪਹਿਲੋਂ ਸੱਤਰ ਹਜ਼ਾਰ ਚਾਰ ਸੌ ਚੌਵੀ ਰੁਪਏ ਸੀ, ਉਹ ਹੁਣ ਵੱਧ ਕੇ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਰੁਪਏ ਹੋ ਗਿਆ। ਤੇ ਇਹਨਾਂ ਪ੍ਰਾਪਰਟੀਆਂ ਤੇ ਸਟੈਂਪ ਡਿਊਟੀ ਜਿੱਥੇ ਪਹਿਲੋਂ ਚਾਰ ਲੱਖ ਚਾਲੀ ਹਜ਼ਾਰ ਰੁਪਏ ਲੱਗਦੀ ਸੀ, ਹੁਣ ਅੱਠ ਲੱਖ ਇੱਕ ਹਜ਼ਾਰ ਰੁਪਇਆ ਲੱਗਣ ਦੇ ਅਸਾਰ ਬਣ ਗਏ ਨੇ। ਔਰ ਜੇ ਕਮਰਸ਼ੀਅਲ ਪ੍ਰਾਪਰਟੀ ਦੀ ਗੱਲ ਕਰੀਏ, ਖਾਸ ਕਰਕੇ ਬੂਥ ਜਿਹੜੇ ਨੇ ਸੈਕਟਰ ਅੱਠ, ਪੰਦਰਾਂ, ਉੱਨੀ, ਸਤਾਰਾਂ, ਬਾਈ, ਚੌਂਤੀ ਤੇ ਪੈਂਤੀ ਚ, ਇੱਥੇ ਜਿੱਥੇ ਪਹਿਲੋਂ ਕਲੈਕਟਰ ਰੇਟ ਚਾਰ ਲੱਖ ਚਾਲੀ ਹਜ਼ਾਰ ਇੱਕ ਸੌ ਚੁਰੰਜਾ ਰੁਪਏ ਸੀ, ਹੁਣ ਵੱਧ ਕੇ ਪੰਜ ਲੱਖ ਚੁਰੰਜਾ ਹਜ਼ਾਰ ਚਾਰ ਸੌ ਰੁਪਏ ਹੋ ਗਿਆ। ਇਸੇ ਤਰ੍ਹਾਂ ਸੈਕਟਰ ਵੀਹ, ਇੱਕੀ, ਬੱਤੀ, ਸੱਤ, ਨੌ, ਦਸ, ਗਿਆਰਾਂ, ਸੋਲਾਂ, ਸਤਾਰਾਂ, ਅਠਾਰਾਂ ਤੇ ਛੱਬੀ ਚ ਜਿਹੜੇ ਬੂਥ ਨੇ, ਉਹਨਾਂ ਦਾ ਕਲੈਕਟਰ ਰੇਟ ਜਿੱਥੇ ਪਹਿਲੋਂ ਤਿੰਨ ਲੱਖ ਬਵੰਜਾ ਹਜ਼ਾਰ ਇੱਕ ਸੌ ਤੇਈ ਰੁਪਏ ਸੀ, ਹੁਣ ਵੱਧ ਕੇ ਤਿੰਨ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਰੁਪਏ ਦੇ ਕਰੀਬ ਹੋ ਜਾਏਗਾ। ਔਰ ਬਾਕੀ ਸ਼ਹਿਰ ਦੀ ਜੇ ਗੱਲ ਕਰੀਏ ਤੇ ਉੱਥੇ ਕਲੈਕਟਰ ਰੇਟ ਜਿੱਥੇ ਦੋ ਲੱਖ ਚੁਤਾਲੀ ਹਜ਼ਾਰ ਪੰਜ ਸੌ ਤੀਹ ਰੁਪਏ ਸੀ, ਉਹ ਹੁਣ ਵੱਧ ਕੇ ਦੋ ਲੱਖ ਸਤਾਨਵੇਂ ਹਜ਼ਾਰ ਹੋਣ ਦੇ ਅਸਾਰ ਬਣ ਗਏ ਨੇ। ਤੇ ਜੇ ਅੱਗੇ ਐਸ ਸੀ ਓ ਦੀ ਗੱਲ ਕਰੀਏ, ਤੇ ਸੈਕਟਰ ਸਤਾਰਾਂ 'ਚ ਐਸਸੀਓ ਦਾ ਕਲੈਕਟਰ ਰੇਟ ਪਹਿਲੋਂ ਸੀ ਪੰਜ ਲੱਖ ਪੱਚੀ ਹਜ਼ਾਰ ਚਾਰ ਸੌ ਪੰਜ ਰੁਪਏ, ਜੋ ਹੁਣ ਵੱਧ ਕੇ ਪੰਜ ਲੱਖ ਚੁਰੰਜਾ ਹਜ਼ਾਰ ਚਾਰ ਸੌ ਰੁਪਏ ਹੋਊਗਾ। ਔਰ ਇਸੇ ਤਰ੍ਹਾਂ ਮੱਧਿਆ ਮਾਰਗ ਸੈਕਟਰ ਚੌਂਤੀ, ਸੈਕਟਰ ਬਾਈ ਤੇ ਪੈਂਤੀ 'ਚ ਐਸਸੀਓ ਦਾ ਕਲੈਕਟਰ ਰੇਟ ਜਿਹੜਾ ਜਿੱਥੇ ਪਹਿਲੋਂ ਤਿੰਨ ਲੱਖ ਪਝੱਤਰ ਹਜ਼ਾਰ ਦੋ ਸੌ ਉਨਾਨਵੇਂ ਰੁਪਏ ਸੀ, ਹੁਣ ਉਹ ਵੱਧ ਕੇ ਚਾਰ ਲੱਖ ਸੈਂਤੀ ਹਜ਼ਾਰ ਤਿੰਨ ਸੌ ਰੁਪਏ ਹੋਣ ਦੇ ਅਸਾਰ ਬਣ ਗਏ ਨੇ। ਬਾਕੀ ਸੈਕਟਰਾਂ ਦੀ ਗੱਲ ਕਰੀਏ, ਉੱਥੇ ਐਸਸੀਓ ਦੀ ਜਿਹੜਾ ਕਲੈਕਟਰ ਰੇਟ ਸੀ ਪਹਿਲੋਂ ਤਿੰਨ ਲੱਖ ਅੱਠ ਹਜ਼ਾਰ ਅੱਠ ਸੌ ਅੱਸੀ ਰੁਪਏ ਸੀ, ਜੋ ਹੁਣ ਵੱਧ ਕੇ ਚਾਰ ਲੱਖ ਉਣੰਜਾ ਹਜ਼ਾਰ ਦੋ ਸੌ ਰੁਪਏ ਹੋ ਜਾਏਗਾ। ਔਰ ਜੇ ਅੱਗੇ ਗੱਲ ਕਰੀਏ, ਬੜੈਲ ਤੇ ਮਨੀ ਮਾਜਰਾ ਦੋ ਪਿੰਡ ਨੇ, ਇੱਥੋਂ ਦੇ ਕਮਰਸ਼ੀਅਲ ਪ੍ਰਾਪਰਟੀ ਦਾ ਰੇਟ ਆਬਾਦੀ ਦੇ ਦਾ ਤੇ ਇੱਥੇ ਇੱਕ ਲੱਖ ਚੁਤਾਲੀ ਹਜ਼ਾਰ ਇੱਕ ਸੌ ਰੁਪਇਆ ਪ੍ਰਤੀ ਵਰਗ ਗਜ ਜਿਹੜਾ ਰੇਟ ਹੋਏਗਾ। ਔਰ ਬਾਕੀ ਪਿੰਡਾਂ 'ਚ ਜੇ ਗੱਲ ਕਰੀਏ ਤੇ ਉੱਥੇ ਇੱਕ ਲੱਖ ਸੋਲਾਂ ਹਜ਼ਾਰ ਦੋ ਸੌ ਰੁਪਏ ਦੇ ਕਰੀਬ ਕਲੈਕਟਰ ਰੇਟ ਜਿਹੜਾ ਮਿੱਥਿਆ ਗਿਆ ਹੈ। ਇਸੇ ਤਰ੍ਹਾਂ ਬੜੈਲ ਤੇ ਮਣੀ ਮਾਜਰਾ ਜਿਹੜੇ ਰੈਜ਼ੀਡੈਂਸ ਪ੍ਰਾਪਰਟੀ ਹੈ, ਉਹਦਾ ਰੇਟ ਜਿਹੜਾ ਫਿਕਸ ਕੀਤਾ ਕਲੈਕਟਰ ਰੇਟ ਹੁਣ ਤਰਵੰਜਾ ਹਜ਼ਾਰ ਛੇ ਸੌ ਰੁਪਏ ਪ੍ਰਤੀ ਵਰਗ ਗਜ ਕੀਤਾ ਹੈ। ਤੇ ਜੇ ਬਾਕੀ ਪਿੰਡਾਂ ਦੀ ਗੱਲ ਕਰੀਏ ਰੈਜ਼ੀਡੈਂਸ ਏਰੀਏ ਦੀ, ਤੇ ਉੱਥੇ ਉਨਤਾਲੀ ਹਜ਼ਾਰ ਚਾਰ ਸੌ ਰੁਪਏ ਜਿਹੜਾ ਕਲੈਕਟਰ ਰੇਟ ਜਿਹੜਾ ਉਹ ਮਿੱਥਿਆ।